ਇੱਕ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਨਵੇਂ ਸਿਰੇ ਤੋਂ ਕੰਮ ਅਸੀਂ ਸਟਾਰਟ ਕਰਨ ਲੱਗੇ ਹਾਂ ਕੋਠੀ ਦਾ। ਤੁਸੀਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਜਿਹੜੀ ਪਹਿਲਾਂ ਕੋਠੀ ਤਿਆਰ ਕੀਤੀ ਸੀ ਤੇ ਉਹਦੇ ਵੀ ਇਸ ਤਰ੍ਹਾਂ ਹੀ ਆ। ਆਜੋ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਜੀ। ਮੰਨ ਲਓ ਪਹਿਲਾਂ ਨੂੰ ਜਿਵੇਂ ਵਿੰਡੋ ਦੇ ਵਿੱਚ ਪਹਿਲਾਂ ਸਟਾਰਟਿੰਗ ਕਾਰਨਰ ਆ, ਉਵੇਂ ਹੀ ਉਸ ਤਰ੍ਹਾਂ ਦੇ ਪਹਿਲਾਂ ਜਿਹੜੀ ਪਹਿਲਾਂ ਵਿੰਡੋ ਆਪਾਂ ਤਿਆਰ ਕੀਤੀ ਸੀਗੀ, ਉਹਦੇ ਵੀ ਇਸ ਤਰ੍ਹਾਂ ਹੀ ਕਾਰਨਰ ਆ। ਤੇ ਉਸ ਤਰ੍ਹਾਂ ਹੀ ਸਟਾਰਟਿੰਗ ਦੇ ਵਿੱਚ ਇਹ ਪੌੜੀਆਂ ਜਿਹੜੀਆਂ ਸੀਗੀਆਂ, ਉਹ ਇੱਧਰ ਦੀ ਸਟਾਰਟ ਹੁੰਦੀਆਂ ਸੀਗੀਆਂ ਤੇ ਇਹਦੀਆਂ ਇੱਧਰ ਦੀ ਨੇ ਜੀ। ਤੇ ਉਸ ਤਰ੍ਹਾਂ ਹੀ ਸੱਤ ਅੱਠ ਪੱਲੇ ਆ, ਠੋਸ ਪੱਲੇ ਨੇਗੇ। ਤੇ ਤੇ ਉਹ ਇਸ ਤਰ੍ਹਾਂ ਹੀ ਆਜੋ ਅੱਗੇ ਵੀ, ਉਸ ਤਰ੍ਹਾਂ ਹੀ ਇੱਥੇ ਕਿਚਨ ਆ, ਆਹ ਸਾਈਡ ਤੇ, ਆਹ ਸਾਈਡ ਤੇ ਸਾਰੀ ਕਿਚਨ। ਤੇ ਇਹ ਕਿਚਨ ਦੇ ਨਾਲ ਤੇ ਇੱਥੇ ਜੀ ਆਪਣੇ ਐਲ ਸੀ ਡੀ ਪੈਨਲ ਬਣੂਗਾ, ਇੱਥੇ ਐਲ ਸੀ ਡੀ ਪੈਨਲ ਬਣੂਗਾ। ਉਸ ਤਰ੍ਹਾਂ ਹੀ ਸਾਰਾ ਤੁਹਾਨੂੰ ਦਿਖਾ ਰਹੇ ਆ। ਆਹ ਕਮਰਾ ਵਾ ਜੀ, ਇਹਦੇ ਤੇ ਅੰਦਰ ਵੀ ਇਸ ਤਰ੍ਹਾਂ ਹੀ ਇੱਥੇ, ਪਰ ਇਹ ਪਹਿਲਾਂ ਅੱਠ ਫੁੱਟਾ ਕੱਪਬੋਰਡ ਬਣਾਇਆ ਸੀਗਾ, ਇਹ ਉੱਪਰ ਤੱਕ ਛੱਤ ਤੱਕ ਕਵਰਿੰਗ ਹੋਊਗੀ ਇਹਦੀ। ਤੇ ਇੱਧਰ ਬਾਥਰੂਮ ਅਟੈਚ ਆ ਨਾਲ ਇਹਦੇ। ਤੇ ਦੂਸਰੇ ਪਾਸੇ ਜਿਹੜਾ ਕਮਰਾ ਵਾ ਜੀ, ਆ ਤੁਹਾਨੂੰ ਦਿਖਾ ਦਿੰਦੇ ਆ। ਇਸ ਤਰ੍ਹਾਂ ਹੀ ਦੂਜੇ ਪਾਸੇ ਕਮਰਾ ਵਾ ਜਿਹੜਾ, ਇਹਦੇ ਵੀ ਨਾਲ ਇਸ ਤਰ੍ਹਾਂ ਹੀ ਆਪਣੇ ਕਪਬੋਰਡ ਬਣਨਾ ਵਾ। ਜਿਹੜਾ ਕਪਬੋਰਡ ਆ, ਉਹ ਇਹਦਾ ਵੀ ਉੱਪਰ ਤੱਕ ਲੰਬਾਈ ਹੋਊਗੀ। ਉਹ ਜਿਹੜਾ ਪਹਿਲਾਂ ਵਾਲਾ ਸੀਗੇ ਅਸੀਂ ਬਣਾਏ ਸੀਗੇ, ਉਹ ਅੱਠ ਫੁੱਟ ਤੱਕ ਬਣੇ ਸੀਗੇ। ਇਹਦੇ ਨਾਲ ਇਹਦੇ ਨਾਲ ਅਟੈਚਮੈਂਟ ਦੇ ਨਾਲ ਪੂਜਾ ਰੂਮ ਆ ਗਿਆ ਵਾ। ਤੇ ਇੱਧਰ ਦੀ ਬਾਹਰ ਦੀ ਆ ਕੇ ਨਾਲ ਹੀ ਇਹ ਦੋਨਾਂ ਕਮਰਿਆਂ ਨੂੰ ਬਾਥਰੂਮ ਅਟੈਚ ਹੁੰਦਾ ਵਾ।